ਤਰਤਾਰ ਅਪਵਿੱਤਰ ਕਰ ਮਾਨੀਐ ਰੇ। ਗੌਰ ਕਰਿਓ, ਲਾਸਟ ਦੋ ਪੰਕਤੀਆਂ ਰਹਿ ਗਈਆਂ ਨੇ। ਤਰਤਾਰ, ਤਾੜੀ ਦਾ ਰੁੱਖ, ਤਾੜੀ ਦੇ ਰੁੱਖ ਤੋਂ ਨਾ ਨਸ਼ਾ ਵੀ ਜਿਹੜਾ ਏ ਉਹ ਪੈਦਾ ਹੁੰਦਾ। ਤਰਤਾਰ ਅਪਵਿੱਤਰ ਕਰ ਮਾਨੀਏ ਰੇ, ਤਾੜੀ ਦਾ ਰੁੱਖ ਜਿਹੜਾ ਹੈ ਨਾ ਉਹ ਬੜਾ ਅਪਵਿੱਤਰ ਕਰਕੇ ਮੰਨਿਆ ਜਾਂਦਾ ਹੈ। ਕਿਉਂ? ਕਿਉਂਕਿ ਉਹ ਤੋਂ ਨਸ਼ਾ ਪੈਦਾ ਹੁੰਦਾ, ਇਸ ਕਰਕੇ ਲੋਕੀ ਉਹਨੂੰ ਅਪਵਿੱਤਰ ਮੰਨਦੇ ਨੇ। ਜੈਸੇ ਕਾਗਰਾ ਕਰਤ ਵਿਚਾਰੰ, ਤੇ ਦੂਜੇ ਨੰਬਰ ਦੇ ਉੱਤੇ ਜਿਹੜਾ ਉਸ ਰੁੱਖ ਤੋਂ ਕਾਗਜ਼ ਬਣਦਾ ਹੈ ਨਾ, ਲੋਕੀ ਉਸ ਕਾਗਜ਼ ਨੂੰ ਵੀ ਮਾੜਾ ਆਖਦੇ ਨੇ। ਕਿਉਂ? ਕਿਉਂਕਿ ਤਾੜੀ ਦੇ ਰੁੱਖ ਤੋਂ ਬਣਿਆ, ਤਾੜੀ ਦੇ ਦਰਖਤ ਤੋਂ ਬਣਿਆ, ਕਹਿੰਦੇ ਆ ਕਾਗਜ਼ ਵੀ ਮਾੜਾ ਏ। ਪਰ ਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਨੇ ਆਖਿਆ, ਕਹਿੰਦੇ ਤਰਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ, ਭਗਤ ਭਗੌਤ ਲਿਖੀਐ ਤਹਿ ਉਪਰੇ। ਪਰ ਕਹਿੰਦੇ ਜਿਹੜੇ ਕਾਗਜ਼ ਨੂੰ ਦੁਨੀਆ ਦੇ ਲੋਕ ਬੜਾ ਮਾੜਾ ਕਹਿੰਦੇ ਨੇ, ਜੇ ਉਸ ਕਾਗਜ਼ ਦੇ ਉੱਤੇ ਵੀ ਰੱਬ ਦੀ ਸਿਫਤ ਸਲਾਹ ਲਿਖ ਦਿੱਤੀ ਜਾਵੇ ਨਾ, ਪੂਜੀਐ ਕਰ ਨਮਸਕਾਰੰ, ਦੁਨੀਆ ਦੇ ਲੋਕ ਉਸ ਕਾਗਜ਼ ਦੇ ਅੱਗੇ ਵੀ ਆਪਣਾ ਸਿਰ ਨਿਵਾ ਦਿੰਦੇ ਨੇ। ਜਦੋਂ ਆਹ ਗੱਲਾਂ ਪੁਜਾਰੀ ਦੇ ਸਾਹਮਣੇ ਕਰਦੇ ਹੋਣਗੇ, ਪੁਜਾਰੀ ਦੇ ਪਸੀਨੇ ਛੁੱਟ ਜਾਂਦੇ ਹੋਣੇ ਇੱਕ ਵਾਰੀ ਵੀ ਹੈ ਕੋਈ ਜਵਾਬ? ਕੋਈ ਜਵਾਬ ਹੀ ਨਹੀਂ ਇਹਨਾਂ ਗੱਲਾਂ ਦਾ। ਕਹਿੰਦੇ ਉਹਦੇ ਅੱਗੇ ਵੀ ਨਮਸਕਾਰ ਕਰਦੇ ਨੇ। ਹੁਣ ਵੇਖੋ, ਇੱਕ ਜਿੱਥੇ ਕਾਪੀਆਂ ਵਗੈਰਾ ਤਿਆਰ ਹੁੰਦੀਆਂ ਨੇ, ਕਾਗਜ਼ ਤੇ ਉਹ ਵੀ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤਿਆਰ ਹੁੰਦੇ ਨੇ, ਹੁਣ ਕਾਗਜ਼ ਤੇ ਮਾਰਕੀਟ ਤੋਂ ਹੀ ਆ ਰਿਹਾ ਨਾ, ਮਹਾਰਾਜ ਦੇ ਸਰੂਪ ਵਾਲਾ ਕਾਗਜ਼ ਵੀ, ਇਹ ਵੀ ਮਾਰਕੀਟ ਚੋਂ ਆ ਰਿਹਾ। ਹੁਣ ਜਦੋਂ ਤੱਕ ਬਾਣੀ ਨਹੀਂ ਲਿਖੀ ਹੋਈ, ਇਹ ਆਮ ਜਿਹੀ ਗੱਲ ਹੈ, ਇਹ ਆਮ ਜਿਹਾ ਕਾਗਜ਼ ਹੈ। ਵੈਸੇ ਇੱਕ ਬੇਨਤੀ ਕਰਾਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 1430 ਅੰਕ ਨੇ ਤੇ ਬਾਣੀ ਲਿਖੀ ਹੋਈ ਹੈ ਹਰ ਇੱਕ ਅੰਕ ਦੇ ਉੱਤੇ। ਜੇ ਕੋਈ 14,030 ਅੰਕਾਂ ਵਾਲਾ ਵੀ ਗ੍ਰੰਥ ਲਿਆ ਕੇ ਇੱਥੇ ਰੱਖ ਦਵੇ, ਪ੍ਰਕਾਸ਼ ਕਰ ਦਵੇ, ਪਰ ਉਹਦੇ ਅੰਦਰ ਬਾਣੀ ਨਾ ਲਿਖੀ ਹੋਵੇ, ਕੋਈ ਵੀ ਸਿੱਖ ਜਿਹੜਾ ਇਹ ਮੱਥਾ ਨਹੀਂ ਟੇਕੇਗਾ, ਕਿਉਂਕਿ ਅਸੀਂ ਕਾਗਜ਼ ਨੂੰ, ਗੱਤੇ ਨੂੰ ਮੱਥਾ ਨਹੀਂ ਟੇਕਦੇ, ਨਾ ਅਸੀਂ ਸ਼ਾਹੀ ਨੂੰ ਮੱਥਾ ਟੇਕਦੇ ਹਾਂ। ਅਸੀਂ ਸ਼ਬਦ ਦੇ ਪਿੱਛੇ ਜਿਹੜਾ ਛੁਪਿਆ ਹੋਇਆ ਗਿਆਨ ਹੈ ਨਾ, ਅਸੀਂ ਗਿਆਨ ਨੂੰ ਮੱਥਾ ਟੇਕਦੇ ਹਾਂ। ਸਾਡਾ ਗੁਰੂ ਗਿਆਨ ਹੈ, ਕਾਗਜ਼ ਨਹੀਂ ਹੈ, ਗੱਤਾ ਨਹੀਂ ਹੈ। ਸਾਡਾ ਗੁਰੂ ਕੌਣ ਹੈ ਜੀ? ਗਿਆਨ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਬਾਬਾ ਕਬੀਰ ਜੀ ਨੇ ਕਹਿ ਦਿੱਤਾ, ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾਂ ਕਾ ਨਾਉ ਬਿਬੇਕੋ। ਕਹਿੰਦੇ ਮੈਂ ਉਹ ਗੁਰੂ ਪਾ ਲਿਆ ਜਿਹੜਾ ਗੁਰੂ ਗਿਆਨ ਹੈ, ਜਿਹੜਾ ਗੁਰੂ ਗਿਆਨ ਹੈ। ਤੇ ਇਸੇ ਗੁਰੂ ਦੇ ਨਾਲ ਬਾਬਾ ਰਵਿਦਾਸ ਜੀ ਵੀ ਜੁੜੇ ਹੋਏ ਨੇ, ਤਾਂ ਹੀ ਉਹ ਆਖ ਰਹੇ ਨੇ, ਕਹਿੰਦੇ ਜੈਸੇ ਕਾਗਰਾ ਕਰਤ ਵਿਚਾਰੰ, ਜਦੋਂ ਕਾਗਜ਼ ਦੇ ਉੱਤੇ ਵੀ ਸੱਚ ਦੀ ਵਿਚਾਰ ਲਿਖ ਦਿੱਤੀ ਜਾਵੇ ਨਾ, ਤੇ ਲੋਕ ਉਸ ਕਾਗਜ਼ ਦੇ ਅੱਗੇ ਵੀ ਸਿਰ ਨਿਵਾ ਦਿੰਦੇ ਨੇ। ਅਸਲ 'ਚ ਕਾਗਜ਼ ਅੱਗੇ ਸਿਰ ਨਹੀਂ ਨਿਵ ਰਿਹਾ, ਬਾਣੀ ਅੱਗੇ ਨਿਵ ਰਿਹਾ। ਪਰ ਜਦੋਂ ਬਾਣੀ ਅੱਗੇ ਨਿਵਦਾ ਏ ਤੇ ਕਾਗਜ਼ ਅੱਗੇ ਵੀ ਤੇ ਨਿਵ ਹੀ ਜਾਂਦਾ ਏ ਨਾ। ਕਹਿੰਦੇ ਹੁਣ ਇਹ ਗੱਲ ਪਤਾ ਕਿਉਂ ਆਖੀ? ਕਹਿੰਦੇ ਤਾੜੀ ਦਾ ਰੁੱਖ ਮਾੜਾ ਏ, ਉਤੋਂ ਕਾਗਜ਼ ਤਿਆਰ ਹੋਇਆ, ਉਹਨੂੰ ਵੀ ਤੁਸੀਂ ਮਾੜਾ ਕਹਿੰਦੇ ਹੋ, ਪਰ ਉੱਤੇ ਬਾਣੀ ਲਿਖੀ ਜਾਵੇ ਉਹ ਪ੍ਰਵਾਨ ਹੋ ਸਕਦਾ ਏ। ਕਹਿੰਦੇ ਜੇ ਤੁਸੀਂ ਸਾਨੂੰ ਤਾੜੀ ਦੇ ਰੁੱਖ ਵਰਗਾ ਹੀ ਆਖਦੇ ਹੋ ਨਾ, ਸਾਨੂੰ ਇੰਨਾ ਭੈੜਾ ਸਮਝਦੇ ਹੋ ਵੀ ਅਸੀਂ ਤਾੜੀ ਦੇ ਰੁੱਖ ਵਰਗੇ ਆ, ਕਹਿੰਦੇ ਜਿਵੇਂ ਕਾਗਜ਼ ਦੇ ਉੱਤੇ ਰੱਬ ਦਾ ਨਾਂ ਲਿਖ ਦਿੱਤਾ ਜਾਵੇ, ਲੋਕੀ ਉਹਦੇ ਅੱਗੇ ਸਿਰ ਝੁਕਾ ਦਿੰਦੇ ਨੇ। ਕਹਿੰਦੇ ਅਸੀਂ ਤੇ ਆਪਣੇ ਹਿਰਦੇ ਦੇ ਅੰਦਰ ਅਕਾਲ ਪੁਰਖ ਦੀ ਸਿਫਤ ਸਲਾਹ ਲਿਖ ਲਈ ਹੈ ਤੇ ਮਾਲਕ ਦੇ ਦਰ ਦੇ ਉੱਤੇ ਅਸੀਂ ਵੀ ਇਸੇ ਤਰ੍ਹਾਂ ਪ੍ਰਵਾਨ ਹੋ ਗਏ ਹਾਂ।
ਅਸੀਂ ਵੀ ਪ੍ਰਵਾਨ ਹੋ ਗਏ ਹਾਂ। ਜਿਵੇਂ ਉਹ ਕਾਗਜ਼ ਪ੍ਰਵਾਨ ਹੋ ਜਾਂਦਾ ਹੈ, ਪਹਿਲਾਂ ਨਹੀਂ ਸੀ ਲੋਕੀ ਪ੍ਰਵਾਨ ਕਰਦੇ ਜਦੋਂ ਤੱਕ ਸ਼ਬਦ ਨਹੀਂ ਸੀ ਲਿਖਿਆ, ਪਰ ਸ਼ਬਦ ਲਿਖਿਆ ਗਿਆ, ਉਹ ਪ੍ਰਵਾਨ ਹੋ ਗਿਆ। ਅਸੀਂ ਵੀ ਆਪਣੇ ਹਿਰਦੇ ਉੱਤੇ ਮਾਲਕ ਦੀ ਸਿਫਤ ਸਲਾਹ ਲਿਖ ਲਈ, ਅਸੀਂ ਵੀ ਰੱਬ ਜੀ ਦੇ ਦਰ ਵਿੱਚ ਪ੍ਰਵਾਨ ਹੋ ਗਏ ਹਾਂ। ਤੇ ਅਖੀਰਲੀ ਪੰਕਤੀ ਵਿੱਚ ਆਖਦੇ ਨੇ, ਮੇਰੀ ਜਾਤ ਕੁੱਟ ਬੰਡਲਾ। ਕਹਿੰਦੇ ਮੇਰੇ ਸਾਥੀ, ਮੇਰੇ ਪਰਿਵਾਰ ਵਾਲੇ ਜਿਹੜੇ ਮੇਰੇ ਨਾਲ ਸੰਬੰਧ ਰੱਖਦੇ ਨੇ, ਮੇਰੀ ਜਾਤ ਕੁੱਟ ਬੰਡਲਾ, ਉਹਨਾਂ ਦਾ ਕੰਮ ਪਤਾ ਕੀ ਹੈ? ਉਹਨਾਂ ਦਾ ਕੰਮ ਹੈ ਟੁੱਟੀਆਂ ਜੁੱਤੀਆਂ ਗੰਢਣ ਦਾ, ਚੰਮ ਉਤਾਰਨ ਦਾ ਮਰੇ ਹੋਏ ਪਸ਼ੂਆਂ ਤੋਂ। ਮੇਰੀ ਜਾਤ ਕੁੱਟ ਬੰਡਲਾ ਢੋਰ ਢੋਵੰਤਾ, ਮਰੇ ਹੋਏ ਪਸ਼ੂਆਂ ਨੂੰ ਢੋਣ ਦਾ ਕੰਮ ਹੈ। ਨਿੱਤ ਅਸੀਂ ਇਹ ਕੰਮ ਕਰਦੇ ਹਾਂ ਤੇ ਸਾਨੂੰ ਇਸ ਚੀਜ਼ ਦਾ ਮਾਣ ਹੈ ਕਿ ਅਸੀਂ ਇਮਾਨਦਾਰੀ ਦੀ ਕਿਰਤ ਕਰਦੇ ਹਾਂ। ਦੁਨੀਆ ਵਿੱਚ ਉਹ ਵੀ ਲੋਕ ਨੇ ਜਿਹੜੇ ਠੱਗੀਆਂ ਮਾਰਦੇ ਨੇ, ਗਲਤ ਕੰਮ ਕਰਦੇ ਨੇ, ਦੂਜਿਆਂ ਦੇ ਹੱਕ ਖਾਂਦੇ ਨੇ। ਕਹਿੰਦੇ ਸਾਨੂੰ ਮਾਣ ਹੈ, ਸਾਡਾ ਕੰਮ ਜਿੱਦਾਂ ਦਾ ਵੀ ਹੈ ਨਾ, ਅਸੀਂ ਇਮਾਨਦਾਰੀ ਦੀ ਕਿਰਤ ਕਰਦੇ ਹਾਂ, ਕਦੀ ਕਿਸੇ ਦਾ ਹੱਕ ਨਹੀਂ ਮਾਰਿਆ। ਮੇਰੀ ਜਾਤ ਕੁੱਟ ਬੰਡਲਾ ਢੋਰ ਢਵੰਤਾ, ਨਿਤੈ ਬਨਾਰਸੀ ਆਸ ਪਾਸਾ। ਬਨਾਰਸ ਦੇ ਆਸ-ਪਾਸ ਸਾਡੇ ਘਰ ਨੇ, ਅਸੀਂ ਉੱਥੇ ਰਹਿਣ ਵਾਲੇ ਹਾਂ। ਉਹਨਾਂ ਦਾ ਜਿਹੜਾ ਪਿੰਡ ਸੀਗਾ ਉਹਦਾ ਨਾਮ ਮੰਡੂਰ ਹੈ, ਜਿੱਥੇ ਰਹਿੰਦੇ ਸੀਗੇ। ਤੇ ਕਹਿੰਦੇ ਮੇਰੇ ਹੋਰ ਸਾਥੀ ਨੇ ਜਿਹੜੇ ਉਹ ਸਾਰੇ ਇੱਥੇ ਰਹਿੰਦੇ ਨੇ। ਤੇ ਕਹਿੰਦੇ ਇੱਕ ਆਖਰੀ ਗੱਲ ਦੱਸਾਂ, ਜਦੋਂ ਮੈਂ ਰੱਬ ਨਾਲ ਜੁੜ ਗਿਆ ਨਾ, ਮੇਰੇ ਜੀਵਨ 'ਚ ਵੇਖੋ ਕੈਸੀ ਕ੍ਰਾਂਤੀ ਆਈ। ਜਿਹੜਾ ਬ੍ਰਾਹਮਣ ਕਦੀ ਸਾਨੂੰ ਅੱਖਾਂ ਕੱਢਦਾ ਹੁੰਦਾ ਸੀਗਾ, ਸਾਡੇ ਅੱਗੇ ਬੜਾ ਉੱਚਾ ਬਣ ਬਣ ਬਹਿੰਦਾ ਸੀਗਾ, ਕਹਿੰਦੇ ਮੇਰੇ ਰੱਬ ਜੀ ਨੇ ਮੇਰੇ ਉੱਤੇ ਕਿਰਪਾ ਇੰਨੀ ਕਰ ਦਿੱਤੀ, ਅਬ ਵਿਪਰ ਪ੍ਰਧਾਨ ਤੇ ਕਰੇ ਡੰਡੌਤ। ਹੁਣ ਜਿਹੜਾ ਵਿਪਰ ਹੈ, ਜਿਹੜਾ ਬ੍ਰਾਹਮਣ ਹੈ, ਕਹਿੰਦੇ ਉਹ ਵੀ ਸਾਡੇ ਅੱਗੇ ਡੰਡੌਤ ਕਰਦਾ। ਡੰਡੌਤ ਦਾ ਮਤਲਬ ਪਤਾ ਕੀ ਹੁੰਦਾ? ਡੰਡੇ ਵਾਂਗ ਸਿੱਧਾ। ਕਹਿੰਦੇ ਉਹ ਵੀ ਸਾਡੇ ਸਾਹਮਣੇ ਡੰਡੇ ਵਾਂਗ ਸਿੱਧਾ ਹੋ ਕੇ ਰਹਿੰਦਾ ਹੈ। ਹੁਣ ਇੱਕ ਤੁਸੀਂ ਵੇਖੀ ਹੋਣੀ ਜਲੇਬੀ, ਜਲੇਬੀ 'ਚ ਹੁੰਦੇ ਵਲ। ਆਪਾਂ ਕਹਿੰਦੇ ਨਾ ਫਲਾਣਾ ਬੰਦਾ ਨਾ ਜਲੇਬੀ ਵਰਗਾ ਏ, ਭਾਵ ਅੰਦਰੋਂ ਦੀ ਬੜਾ ਵਿੰਗਾ ਟੇਢਾ ਜਿਹਾ ਏ, ਪੁੱਠੀਆਂ ਚਾਲਾਂ ਚੱਲਣ ਵਾਲਾ ਏ। ਤੇ ਇੱਕ ਆਪਾਂ ਕਹਿੰਦੇ ਡੰਡੇ ਵਾਂਗ ਸਿੱਧਾ ਏ ਬੰਦਾ। ਹੁਣ ਪੁਜਾਰੀ ਜਿਹੜਾ ਸੀ ਨਾ, ਪਹਿਲਾਂ ਵਿੰਗੀਆਂ ਟੇਢੀਆਂ ਚਾਲਾਂ ਚੱਲਦਾ ਸੀਗਾ, ਪਰ ਹੁਣ ਬਾਬਾ ਰਵਿਦਾਸ ਜੀ ਨੇ ਆਖਿਆ, ਕਹਿੰਦੇ ਜਦੋਂ ਦਾ ਅਕਾਲ ਪੁਰਖ ਨਾਲ ਜੁੜੇ ਆ ਨਾ, ਤੇ ਜਿਹੜੀ ਵਿਚਾਰ ਹੁਣ ਪੁਜਾਰੀ ਦੇ ਅੱਗੇ ਰੱਖੀ ਦੀ ਹੈ, ਪੁਜਾਰੀ ਵੀ ਸਾਡੇ ਅੱਗੇ ਡੰਡੇ ਵਾਂਗ ਸਿੱਧਾ ਹੋ ਜਾਂਦਾ ਏ। ਸਾਡਾ ਇਹਦੇ ਕੋਲ ਕੋਈ ਜਵਾਬ ਨਹੀਂ ਹੈ। ਜੋ ਵਿਚਾਰ ਅਸੀਂ ਇਹਦੇ ਸਾਹਮਣੇ ਰੱਖਦੇ ਹਾਂ, ਇਹਦੇ ਕੋਲ ਕੋਈ ਜਵਾਬ ਨਹੀਂ ਹੁੰਦਾ ਕਿ ਸਾਡੀ ਦਲੀਲ ਨੂੰ ਕੱਟ ਸਕੇ, ਇਹਦੇ ਕੋਲ ਕੋਈ ਜਵਾਬ ਨਹੀਂ ਹੈ। ਅਬ ਵਿਪਰ ਪ੍ਰਧਾਨ ਤਹਿ ਕਰੇ ਡੰਡੌਤ, ਤੇਰੇ ਨਾਮ ਸ਼ਰਣਾਏ ਰਵਿਦਾਸ ਦਾਸਾ। ਕਹਿੰਦੇ ਹੇ ਮਾਲਕ ਜੀ, ਜਦੋਂ ਮੈਂ ਤੇਰੇ ਨਾਮ ਨਾਲ ਜੁੜ ਗਿਆ ਤੇ ਮੇਰੇ ਜੀਵਨ ਨੂੰ ਤੁਸੀਂ ਇਸ ਤਰ੍ਹਾਂ ਦਾ ਬਣਾ ਦਿੱਤਾ। ਆਹ ਵਿਚਾਰ ਅੱਜ ਦੇ ਸ਼ਬਦ ਦੇ ਵਿੱਚ ਸਾਡੇ ਸਾਹਮਣੇ ਗੁਰੂ ਪਾਤਸ਼ਾਹ ਨੇ ਰੱਖੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਇਹ ਵਿਚਾਰ ਆਪਣੇ ਜੀਵਨ ਦੇ ਅੰਦਰ ਵਸਾਈਏ। ਤੇ ਜਿਹੜੀ ਵਿਚਾਰ 40 ਸ਼ਬਦ ਨੇ 16 ਰਾਗਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਬਾ ਰਵਿਦਾਸ ਜੀ ਦੇ, ਉਹਨਾਂ ਨੂੰ ਆਪ ਜ਼ਰੂਰ ਪੜ੍ਹੀਏ।
ਕੱਲਾ ਮੈਂ ਫਿਰ ਉੱਥੇ ਹੀ ਆਵਾਂ, ਮੱਥਾ ਟੇਕ ਲੈਣਾ, ਲੰਗਰ ਖਾ ਕੇ ਘਰ ਨੂੰ ਚੱਲ ਜਾਣਾ, ਗੱਲ ਨਹੀਂ ਜੇ ਬਣਨੀ। ਬੜੇ ਭਰਮ ਭੁਲੇਖਿਆਂ 'ਚ ਪਏ ਰਵਾਂਗੇ। ਜਿੱਦਣ ਅਸੀਂ ਆਪ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ ਨਾ, ਸਾਡੇ ਭਰਮ ਭੁਲੇਖੇ ਆਪੇ ਹੀ ਦੂਰ ਹੋ ਜਾਣੇ ਨੇ। ਫਿਰ ਕੋਈ ਵੀ ਸਾਡੇ ਉੱਤੇ ਆਪਣਾ ਹੁਕਮ ਨਹੀਂ ਚਲਾ ਸਕਦਾ, ਸਾਡਾ ਮਨ ਵੀ ਫਿਰ ਸਾਡੇ ਉੱਤੇ ਹੁਕਮ ਨਹੀਂ ਚਲਾਵੇਗਾ। ਫਿਰ ਹੁਕਮ ਪਤਾ ਕਿਹਦਾ ਚੱਲੇਗਾ? ਫਿਰ ਕੇਵਲ ਤੇ ਕੇਵਲ ਗੁਰੂ ਦਾ ਹੁਕਮ ਚੱਲੇਗਾ। ਫਿਰ ਜੀਵਨ 'ਚ ਇਹ ਵਿਚਾਰ ਹੋਵੇਗੀ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਸ ਵਿਚਾਰ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ ਤਾਂ ਜੋ ਅਸੀਂ ਆਪਣੇ ਜੀਵਨ ਨੂੰ ਸੋਹਣਾ ਬਣਾ ਸਕੀਏ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਕਿਸੇ ਨੂੰ ਕੋਈ ਗੱਲ ਚੁੱਭ ਗਈ ਹੋਵੇ ਮਾਫੀ ਚਾਹਾਂਗਾ, ਕਿਉਂਕਿ ਵਿਚਾਰ ਕਰਦਿਆਂ ਅਨੇਕਾਂ ਵਾਰ ਕੋਈ ਨਾ ਕੋਈ ਐਸੀ ਗੱਲ ਜ਼ੁਬਾਨ ਤੋਂ ਨਿਕਲ ਜਾਂਦੀ ਹੈ ਜਿਹੜੀ ਕਈ ਵਾਰ ਸੰਗਤਾਂ ਨੂੰ ਪਸੰਦ ਨਹੀਂ ਆਉਂਦੀ, ਉਹਦੀ ਮੈਂ ਮਾਫੀ ਚਾਹਾਂਗਾ, ਪਰ ਸਿਰਫ ਉਸ ਗੱਲ ਦੀ ਜਿਹੜੀ ਬਾਣੀ ਤੋਂ ਉਲਟ ਕਹੀ ਗਈ ਹੋਏਗੀ ਮੇਰੇ ਕੋਲੋਂ। ਜਿਹੜੀ ਬਾਣੀ ਦੀ ਗੱਲ ਹੈ ਉਹ ਭਾਵੇਂ ਕਿਸੇ ਨੂੰ ਚੁੱਭੀ ਹੋਵੇ, ਉਹਦੀ ਕੋਈ ਮਾਫੀ ਨਹੀਂ ਹੈ। ਇਹ ਵੀ ਨਾਲ ਕਹਿ ਦਿਆਂ, ਜਿਹੜੀ ਬਾਣੀ ਦੀ ਗੱਲ ਹੈ ਨਾ, ਉਹ ਭਾਵੇਂ ਕਿਸੇ ਨੂੰ 100 ਵਾਰ ਚੁਭੇ, ਉਹਦੀ ਕੋਈ ਮਾਫੀ ਨਹੀਂ ਹੈ। ਹਾਂ, ਪਰ ਜਿਹੜੀ ਬਾਣੀ ਤੋਂ ਉਲਟ ਜਾ ਕੇ ਮੇਰੇ ਕੋਲ ਕੋਈ ਵਿਚਾਰ ਕਹੀ ਗਈ ਹੋਵੇਗੀ, ਉਹਦੀ ਮੈਂ ਮਾਫੀ ਮੰਗਦਾ ਵਾਂ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।